ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਚੌਂਕੜੀ ਨਹੀਂ ਵੱਜਦੀ ਤਾਂ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਤੁਸੀਂ ਕਿਸੇ ਧਾਰਮਿਕ ਜਗ੍ਹਾ ਤੇ ਜਾਂਦੇ ਹੋ ਔਰ ਤੁਸੀਂ ਚੌਂਕੜੀ ਮਾਰ ਕੇ ਬੈਠ ਤਾਂ ਜਾਂਦੇ ਹੋ, ਪਰ ਤੁਹਾਡੇ ਤੋਂ ਜ਼ਿਆਦਾ ਸਮਾਂ ਨਹੀਂ ਬੈਠਿਆ ਜਾਂਦਾ, ਕਿਉਂਕਿ ਤੁਹਾਡੇ ਜੋ ਹਿੱਪ ਦੇ ਮਸਲਸ ਨੇ ਉਹ ਟਾਈਟ ਹੋ ਚੁੱਕੇ ਨੇ ਔਰ ਨਾਲ ਦੀ ਨਾਲ ਹੀ ਜਿਹੜੇ ਗੋਡਿਆਂ ਦੇ ਮਸਲ ਨੇ ਉਹ ਕਮਜ਼ੋਰ ਹੋ ਚੁੱਕੇ ਨੇ। ਕਈ ਵਾਰ ਇੱਦਾਂ ਦੇ ਵੀ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਜਦੋਂ ਅਸੀਂ ਚੌਂਕੜੀ ਮਾਰਦੇ ਹਾਂ ਸਾਡੇ ਗੋਡਿਆਂ 'ਚ ਦਰਦ ਸ਼ੁਰੂ ਹੋ ਜਾਂਦਾ ਹੈ। ਹੋਣਾ ਹੀ ਹੈ, ਕਿਉਂਕਿ ਆਪਣੇ ਹਿੱਪ ਦੇ ਮਸਲਸ ਔਰ ਗੋਡਿਆਂ ਦੇ ਮਸਲਸ ਟਾਈਟ ਨੇ ਔਰ ਜਦੋਂ ਆਪਾਂ ਉਹ ਬੈਂਡ ਕਰਕੇ ਰੱਖਾਂਗੇ ਤਾਂ ਆਪਣੀ ਉਸ ਜਗ੍ਹਾ ਤੇ ਦਰਦ ਲਾਜ਼ਮੀ ਹੋਏਗਾ। ਸੋ ਘਬਰਾਉਣ ਦੀ ਲੋੜ ਨਹੀਂ। ਸਾਡੇ ਕੋਲ 13 ਸਾਲ ਤੋਂ ਲੈ ਕੇ 55 ਸਾਲ ਤੱਕ ਦੇ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਤੋਂ ਚੌਂਕੜੀ ਨਹੀਂ ਵੱਜਦੀ, ਕਿਉਂਕਿ ਆਪਣੀ ਜੋ ਐਕਸਰਸਾਈਜ਼ ਕਰਨ ਦੀ ਐਕਟੀਵਿਟੀ ਹੈ, ਜੋ ਆਪਾਂ ਕਸਰਤਾਂ ਕਰਨ ਦੀ ਆਪਣੀ ਰੁਝਾਨ ਹੈ, ਉਹ ਬਹੁਤ ਜ਼ਿਆਦਾ ਘੱਟ ਚੁੱਕਿਆ। ਸੋ ਇਸੇ ਕਰਕੇ ਅਸੀਂ ਬਾਰ-ਬਾਰ ਕਹਿੰਦੇ ਹੁੰਦੇ ਹਾਂ ਵੀ ਅਗਰ ਕਸਰਤ ਨਹੀਂ ਕਰ ਸਕਦੇ, ਐਟਲੀਸਟ ਸੈਰ ਤਾਂ ਜ਼ਰੂਰ ਕਰੋ, ਤਾਂ ਕਿ ਆਪਣਾ ਜੋ ਬਾਡੀ ਦਾ ਬਲੱਡ ਸਰਕੂਲੇਸ਼ਨ ਹੈ, ਜੋ ਖੂਨ ਦਾ ਸੰਚਾਰ ਹੈ, ਉਹ ਚੰਗੀ ਤਰ੍ਹਾਂ ਚੱਲਦਾ ਰਹੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਰੋਜ਼ਾਨਾ ਅਸੀਂ ਪੇਸ਼ੈਂਟ ਦੇਖਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਸਾਡੀ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰ ਲਓ। ਸਾਡਾ ਫੇਸਬੁੱਕ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਕਰ ਲਓ। ਔਰ ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਕਸਰਤ।
ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਬਟਰਫਲਾਈ। ਆਪਾਂ ਕੀ ਕਰਾਂਗੇ, ਦੋਨੋਂ ਪੈਰ ਇੱਦਾਂ ਜੋੜ ਲੈਣੇ ਨੇ ਔਰ ਦੋਨੋਂ ਪੁੱਠੇ ਪਾ ਲੈਣੇ ਨੇ ਔਰ ਇੱਦਾਂ ਆਪਾਂ ਬਟਰਫਲਾਈ ਕਰਨਾ। 1 2 3 4 5 6 7 8 9 10 11 12 13 14 15 16 17 18 19 20, then relax. ਜ਼ੋਰ ਦੀ ਉੱਪਰ, ਜ਼ੋਰ ਦੀ ਥੱਲੇ, ਜ਼ੋਰ ਦੀ ਉੱਪਰ, ਜ਼ੋਰ ਦੀ ਥੱਲੇ। ਇਸ ਤਰ੍ਹਾਂ ਤੁਸੀਂ ਇਸ ਦੇ 5 ਸੈੱਟ ਲਾਉਣੇ ਨੇ ਬਟਰਫਲਾਈ। ਇਸ ਨਾਲ ਕੀ ਹੋਏਗਾ, ਅਗਰ ਆਪਣੇ ਅੰਦਰ ਵਾਲੇ ਮਸਲ ਵੀ ਟਾਈਟ ਹੋਣਗੇ ਤਾਂ ਇਹ ਵੀ ਆਪਣੇ ਰਿਲੈਕਸ ਹੋ ਜਾਣਗੇ। ਚੌਂਕੜੀ ਤਾਂ ਨਹੀਂ ਵੱਜਦੀ, ਆਪਣੇ ਬਾਹਰਲੇ ਮਸਲ ਟਾਈਟ ਹੋ ਜਾਂਦੇ ਨੇ। ਸੋ ਇਸ ਨੂੰ ਤੁਸੀਂ ਆਪਣੇ 20 ਵਾਰੀ ਕਰਨਾ ਔਰ ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ 1 ਬਟਰਫਲਾਈ ਐਕਸਰਸਾਈਜ਼।
ਦੂਸਰੀ ਐਕਸਰਸਾਈਜ਼ ਕੀ ਹੈ? ਸਿੱਧੇ ਬੈਠ ਜਾਓਗੇ ਔਰ ਇਸ ਲੱਤ ਨੂੰ ਇਸ ਦੇ ਉੱਪਰ ਰੱਖ ਦੇਣਾ ਔਰ ਬਾਹਾਂ ਬਿਲਕੁਲ ਪਿੱਛੇ ਕਰ ਦੇਣੀਆਂ ਇੱਦਾਂ ਕਰਕੇ, ਔਰ ਤੁਸੀਂ ਇਸ ਲੱਤ ਨੂੰ ਇੱਦਾਂ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ, ਗੋਡੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ। 1 2 3 4 5 6 7 8 9 10 11 12 15 16 17 18 19 20 21 22 23 24 25। ਆਪਾਂ 25 ਕੀਤੇ, ਤੁਸੀਂ 20 ਕਰਨਾ। ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਦੂਸਰੀ ਸਾਈਡ ਵੀ ਤੁਹਾਨੂੰ ਕਰਕੇ ਦਿਖਾਉਂਦੇ ਆ। ਇੱਦਾਂ ਰੱਖ ਲੈਣਾ ਔਰ ਬਿਲਕੁਲ ਪਿੱਛੇ ਰਿਲੈਕਸ ਹੋ ਕੇ ਬੈਠ ਜਾਣਾ, ਔਰ ਜਿੰਨਾ ਆਪਣਾ ਇਸ ਨੂੰ ਆਪਾਂ ਗੋਡੇ ਦੇ ਉੱਪਰ ਰੱਖਾਂਗੇ ਔਰ ਇੱਦਾਂ ਨੀਚੇ 1 2 3 4 5 6 7 8 9 10 11 12 13 14 15 16 17 18 19 20, then relax. ਹਰ ਕਸਰਤ ਤੋਂ ਬਾਅਦ ਲੱਤ ਸਿੱਧੀ ਕਰ ਦੇਣੀ ਆ। 5 ਵਾਰੀ ਇਸ ਸਾਈਡ 20 20 ਦੇ, 5 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 2। ਹੁਣ ਕਸਰਤ ਨੰਬਰ 3 ਕਰਨ ਲੱਗੇ ਆ। ਇਸ ਦੇ ਵਿੱਚ ਆਪਾਂ ਇਸ ਲੱਤ ਨੂੰ ਇੱਥੇ ਰੱਖ ਦੇਣਾ ਔਰ ਨੀਚੇ ਵਾਲਾ ਜੋ ਪੈਰ ਹੈ, ਪਹਿਲਾਂ ਦੇਖੋ ਸਿੱਧੇ ਬੈਠੇ ਸੀ, ਇਸ ਲੱਤ ਨੂੰ ਇੱਥੇ ਰੱਖਿਆ, ਨੀਚੇ ਪੈਰ ਨੂੰ ਮੋੜ ਲਿਆ ਔਰ ਇਸ ਨੂੰ ਆਪਾਂ ਇੱਧਰ ਦੇਖਾਂਗੇ ਔਰ ਇੱਦਾਂ ਇੱਦਾਂ ਸਟ੍ਰੈਚ ਕਰ ਦਾਂਗੇ। ਆਪਾਂ ਆਪਣੀ ਇਸ ਜਗ੍ਹਾ ਤੇ ਖਿੱਚ ਪਏਗੀ ਪ੍ਰੋਪਰ ਔਰ ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1 2 3 4 5, then relax. ਫਿਰ ਆਪਾਂ ਖਿੱਚਾਂਗੇ 1 2 3 4 5, then relax. ਫਿਰ ਖਿੱਚਾਂਗੇ 1 2 3 4 5, then relax. ਫਿਰ ਖਿੱਚਾਂਗੇ 1 2 3 4 5। ਇਸ ਤਰ੍ਹਾਂ ਤੁਸੀਂ 10 ਵਾਰੀ ਕਰਨਾ। ਦੂਸਰੀ ਸਾਈਡ ਕਰਕੇ ਦਿਖਾਉਣ ਲੱਗੇ ਹਾਂ, ਦੇਖੋ ਧਿਆਨ ਨਾਲ। ਇੱਦਾਂ ਬੈਠੇ ਹੋ ਤੁਸੀਂ, ਖੱਬੀ ਲੱਤ ਇੱਧਰ ਲਿਆਉਣੀ ਆ, ਸੱਜੀ ਲੱਤ ਮੋੜ ਲੈਣੀ ਹੈ ਔਰ ਤੁਸੀਂ ਦੂਸਰੇ ਆਪਣੀ ਕੂਹਣੀ ਦੀ ਮਦਦ ਨਾਲ ਇਸ ਨੂੰ ਇੱਧਰ ਨੂੰ ਖਿੱਚ ਦੇਣਾ ਔਰ ਪਿੱਛੇ ਦੇਖਾਂਗੇ ਆਪਾਂ। ਜਦੋਂ ਪਿੱਛੇ ਦੇਖਾਂਗੇ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਦੁਬਾਰਾ ਦੇਖੋ ਧਿਆਨ ਨਾਲ, ਸਿੱਧੇ ਬੈਠੇ ਸੀ, ਆਪਣੀ ਜੋ ਤੁਸੀਂ ਖੱਬੀ ਲੱਤ ਇੱਧਰ ਰੱਖੀ, ਸੱਜੀ ਲੱਤ ਮੋੜ ਲੈਣੀ ਹੈ ਔਰ ਦੂਸਰੀ ਕੂਹਣੀ ਦੀ ਮਦਦ ਨਾਲ ਇਸ ਨੂੰ ਖਿੱਚ ਦੇਣਾ ਇੱਧਰ ਨੂੰ ਔਰ ਪਿੱਛੇ ਦੇਖਣਾ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. 5 ਵਾਰੀ ਇਸ ਸਾਈਡ, 5 ਵਾਰੀ ਇਸ ਸਾਈਡ। ਬਹੁਤ ਹੀ ਵਧੀਆ ਐਕਸਰਸਾਈਜ਼ ਆ। ਜਿਹੜੇ ਆਪਣੇ ਆਹ ਮਸਲਸ ਨੇ ਟਾਈਟ ਹੋਏ ਆ, ਇਹਨਾਂ ਨੂੰ ਇਹ ਚੰਗੀ ਤਰ੍ਹਾਂ ਸਟ੍ਰੈਚ ਕਰਨਗੇ। ਹੁਣ ਅਗਲੀ ਚੌਥੀ ਕਸਰਤ ਦੀ ਗੱਲ ਕਰਨ ਲੱਗੇ ਆ। ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਇੱਕ ਲੱਤ ਸਿੱਧੀ ਰੱਖਾਂਗੇ ਔਰ ਦੂਸਰੀ ਲੱਤ ਇੱਧਰ ਮੋੜ ਲਾਂਗੇ ਔਰ ਇਸ ਨੂੰ ਆਪਾਂ ਇੱਧਰ ਨੂੰ ਫੜ ਕੇ ਖਿੱਚ ਕੇ ਇੱਧਰ ਨੂੰ ਲੈ ਕੇ ਜਾਵਾਂਗੇ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਵੱਧ ਤੋਂ ਵੱਧ ਆਪਾਂ ਇੱਧਰ ਨੂੰ ਲੈ ਕੇ ਜਾਣਾ ਤਾਂ ਕਿ ਤੁਹਾਡੇ ਮਸਲ ਟਾਈਟ ਨੇ ਉਹ ਰਿਲੈਕਸ ਹੋ ਜਾਣ। ਦੂਸਰੀ ਸਾਈਡ ਕਰਕੇ ਦਿਖਾਉਣ ਲੱਗਿਆ ਤੁਹਾਨੂੰ। ਇੱਦਾਂ ਪਕੜ ਲੈਣਾ ਔਰ ਜਿਹੜੀ ਲੱਤ ਆਪਾਂ ਮੋੜੀ ਹੈ, ਉਸੇ ਆਪਾਂ ਹੱਥ ਨਾਲ ਇਸ ਨੂੰ ਇੱਧਰ ਨੂੰ 1 3 2 3 3 3 4 3 5 3 6 3 7 8 9 10। ਦੂਸਰੀ ਸਾਈਡ ਕਰਕੇ ਦਿਖਾਉਣ ਲੱਗੇ ਹਾਂ। ਫਿਰ ਇੱਧਰ ਆ ਗਏ, ਫਿਰ ਇੱਧਰ 1 2 3 4 5 6 7 8 9 10। ਤੇ ਦੂਸਰੀ ਸਾਈਡ ਇੱਦਾਂ ਲੈ ਜਾਣਾ। ਇਹ ਆਪਾਂ ਗੋਡੇ ਤੋਂ ਅੱਗੇ ਰੱਖਿਆ ਪੈਰ ਮੋੜ ਕੇ, ਔਰ ਆਪਾਂ ਇੱਥੋਂ ਪੈਰ ਪਕੜ ਕੇ ਇੱਦਾਂ 1, ਫਿਰ 2, ਫਿਰ 3, ਫਿਰ 4, ਪੂਰਾ ਖਿੱਚਣਾ ਪੂਰਾ, ਤਾਂ ਕਿ ਇਹ ਚੀਜ਼ ਪੂਰੀ ਖਿੱਚੀ ਜਾਵੇ। 5 6 7 8 9 10, then relax. ਇਸ ਦੇ ਵੀ ਤੁਸੀਂ 10 ਸੈੱਟ ਇੱਧਰ, 10 ਸੈੱਟ ਇੱਧਰ। ਹੁਣ ਉਸ ਤੋਂ ਅਗਲੀ ਜਿਹੜੀ ਕਸਰਤ ਹੈ, ਧਿਆਨ ਨਾਲ ਦੇਖਣਾ, ਸਿੱਧੇ ਪੈ ਜਾਣਾ ਔਰ ਤੁਸੀਂ ਇਸ ਦੇ ਵਿੱਚ ਦੋਨੋਂ ਲੱਤਾਂ ਖੋਲ ਦੇਣੀਆਂ ਨੇ ਔਰ ਤੁਸੀਂ ਇਸ ਗੋਡੇ ਨੂੰ ਇੱਧਰ ਆਪਾਂ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼, 1 2 3 4 5, ਫਿਰ ਦੂਸਰੀ ਸਾਈਡ 1 2 3 4 5, ਫਿਰ ਇਸ ਗੋਡੇ ਨੂੰ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼, 1 2 3 4 5, ਫਿਰ ਦੂਸਰੀ ਸਾਈਡ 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 1 2 3 4 5। ਠੀਕ ਹੈ ਜੀ। ਇਸ ਨੂੰ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ, ਟੋਟਲ 20 ਗਿਣ ਲੈਣੇ ਤੁਸੀਂ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਉਸ ਤੋਂ ਅਗਲੀ ਕਸਰਤ ਕਰਨ ਲੱਗੇ ਹਾਂ ਫਿਗਰ ਆਫ 4 ਸਟ੍ਰੈਚ। ਸਿੱਧੇ ਪੈ ਜਾਂਗੇ, ਦੋਨੋਂ ਗੋਡੇ ਮੋੜ ਲੈਣੇ ਆ। ਪਹਿਲਾਂ ਆਪਾਂ ਸੱਜੀ ਲੱਤ ਇਸ ਗੋਡੇ ਦੇ ਉੱਪਰ ਰੱਖ ਦਾਂਗੇ ਔਰ ਆਪਾਂ ਇਸ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਆਪਣੀ ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਇੱਥੇ ਆਪਾਂ 10 second hold, 1 2 3 4 5 6 7 8 9 10, then relax. Then ਫਿਰ ਛਾਤੀ ਨਾਲ ਲਾਉਣ ਦੀ ਕੋਸ਼ਿਸ਼, 1 2 3 4 5 6 7 8 9 10, then relax. Then ਫਿਰ 1 2 3 4 5 6 7 8 9 10, then relax. ਹੁਣ ਤੁਹਾਨੂੰ ਇਸ ਸਾਈਡ ਕਰਕੇ ਦਿਖਾਉਂਦੇ ਆ। ਇਸ ਸਾਈਡ ਤੁਸੀਂ 10 ਵਾਰੀ ਕਰਨਾ। ਹੁਣ ਦੂਸਰੀ ਸਾਈਡ ਇਸ ਲੱਤ ਨੂੰ ਇਸ ਦੇ ਉੱਪਰ ਰੱਖ ਦੇਣਾ ਇੱਦਾਂ ਕਰਕੇ ਔਰ then ਆਪਾਂ ਇੱਥੋਂ ਪਕੜ ਕੇ ਖਿੱਚ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ 10 second, 1 2 3 4 5 6 7 8 9 10, then relax. Then ਫਿਰ ਸਿਰ ਨੀਚੇ ਰੱਖਣਾ, ਸਿਰ ਉੱਪਰ ਨਹੀਂ ਚੱਕਣਾ। 1 2 3 4 5 6 7 8 9 10, then relax.
10 ਵਾਰੀ ਇਸ ਸਾਈਡ, 10 ਵਾਰੀ ਇਸ ਸਾਈਡ। ਧਿਆਨ ਨਾਲ ਦੋਨੋਂ ਗੋਡੇ ਮੋੜ ਲੈਣੇ ਆ। ਇਹ ਲੱਤ ਆਪਾਂ ਇਸ ਗੋਡੇ ਦੇ ਉੱਪਰ ਰੱਖਾਂਗੇ ਔਰ ਬਾਂਹ ਵਿੱਚ ਦੀ ਲੈ ਜਾਣੀ ਹੈ ਇੱਥੋਂ, ਔਰ ਉਹ ਇੱਕ ਬਾਹਰ ਤੋਂ ਆਏਗੀ ਔਰ ਇਦਾਂ ਆਪਾਂ ਖਿੱਚ ਕੇ ਸਾਈਡ ਤੋਂ ਲਾਉਣਾ। ਦੇਖੋ ਤੁਸੀਂ, ਇਦਾਂ ਪਈ ਸੀ, ਇਸ ਨੂੰ ਆਪਾਂ ਇਸ ਦੇ ਉੱਪਰ ਰੱਖਿਆ, ਦੋਨੋਂ ਹੱਥ ਵਿੱਚ ਦੀ ਕੱਢ ਕੇ ਇਦਾਂ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ, ਇੱਥੇ ਖਿੱਚ ਪਏਗੀ। ਇਹ ਹੋ ਗਿਆ ਤੁਹਾਡਾ ਫਿਗਰ ਆਫ 4 ਸਟ੍ਰੈਚ। ਹੁਣ ਇਸ ਤੋਂ ਅਗਲੀ ਐਕਸਰਸਾਈਜ਼ ਕੀ ਹੈ? ਆਪਾਂ ਫਿਰ ਬਟਰਫਲਾਈ ਪੋਜੀਸ਼ਨ 'ਚ ਹੀ ਬੈਠ ਜਾਣਾ ਇਦਾਂ ਕਰਕੇ, ਔਰ ਇਸ ਵਾਰ ਆਪਾਂ ਪੈਰਾਂ ਨੂੰ ਨਹੀਂ ਫੜਨਾ, ਆਪਾਂ ਗੋਡਿਆਂ ਨੂੰ ਫੜਨਾ। ਆਪਾਂ ਜ਼ੋਰ ਦੀ ਥੱਲੇ ਨੂੰ ਮਾਰਨੇ। 1, 2, 3, ਸਾਹਮਣੇ ਦੇਖਣ ਦੀ ਕੋਸ਼ਿਸ਼। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਜਦੋਂ ਆਪਾਂ ਇਹ ਕਰਾਂਗੇ, ਪੈਰ ਆਪਣੇ ਅੱਗੇ ਨੂੰ ਜਾਣੇ ਸ਼ੁਰੂ ਹੋ ਜਾਣੇ ਆ। ਬਾਹਲੇ ਅੱਗੇ ਵੀ ਨਹੀਂ ਜਾਣੇ ਚਾਹੀਦੇ, ਚਲੋ ਥੋੜੇ ਜਿਹੇ ਇੰਨੇ ਕੁ ਜਾ ਸਕਦੇ ਆ, ਪਰ ਤੁਹਾਨੂੰ ਤੁਸੀਂ ਫਿਰ ਚੱਕ ਕੇ ਪਿੱਛੇ ਕਰ ਦੇਣੇ ਆ। ਔਰ ਕਿਉਂਕਿ ਇਹ ਚਾਦਰ ਤੇ ਪੈਰ ਸਲਿੱਪ ਹੁੰਦੇ ਆ, ਤੁਸੀਂ ਇਹੋ ਜਿਹੇ ਸਰਫੇਸ ਤੇ ਬੈਠ ਕੇ ਕਸਰਤ ਕਰਨੀ ਆ ਜਿੱਥੇ ਪੈਰ ਸਲਿੱਪ ਨਾ ਹੋਣ। ਦੁਬਾਰਾ ਦੇਖੋ, ਫਿਰ ਆਪਾਂ ਗੋਡੇ ਫੜ ਲਏ। 1, 2, ਸਾਹਮਣੇ ਦੇਖਣਾ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਹੌਲੀ ਹੌਲੀ ਇਹ 5 ਤੋਂ ਵਧਾ ਕੇ ਤੁਸੀਂ 10 ਕਰ ਦੇਣੇ ਆ। ਇਹਨਾਂ ਕਸਰਤਾਂ ਨਾਲ ਤੁਹਾਡੀ ਚੌਂਕੜੀ ਵੱਜਣ ਲੱਗ ਜਾਏਗੀ। ਹੁਣ ਇੱਕ ਲਾਸਟ ਕਸਰਤ ਦੱਸਣ ਲੱਗਿਆ ਤੁਹਾਨੂੰ। ਉਸ ਦੇ ਵਿੱਚ ਕੀ ਕਰੋਗੇ ਤੁਸੀਂ? ਸਿੱਧੇ ਲੇਟ ਜਾਓਗੇ, ਇਦਾਂ ਲੇਟ ਜਾਣਾ ਸਿੱਧੇ, ਔਰ ਬਿਲਕੁਲ ਨੀਚੇ ਵਾਲੀ ਲੱਤ ਮੋੜ ਲੈਣੀ ਹੈ, ਉੱਪਰ ਵਾਲੀ ਲੱਤ ਬਿਲਕੁਲ ਸਿੱਧੀ ਉੱਪਰ। 1, 2, 3, 4, 5, 6, 7, 8, 9, 10। 45 ਡਿਗਰੀ ਤੱਕ ਇਹ ਲੱਤ ਤੁਸੀਂ ਉੱਪਰ ਚੱਕਣੀ ਆ। ਦੁਬਾਰਾ ਦੇਖੋ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. 10 ਵਾਰੀ ਇਸ ਸਾਈਡ, 10 ਵਾਰੀ ਹੀ ਦੂਸਰੀ ਸਾਈਡ। ਦੇਖੋ ਧਿਆਨ ਨਾਲ, ਆਪਾਂ ਪੈਰ ਅੰਦਰ ਮੋੜਤਾ ਔਰ ਲੱਤ ਉੱਪਰ ਚੱਕਤੀ। 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਸੋ ਇਹ ਸਨ ਕਸਰਤਾਂ। ਅਗਰ ਤੁਹਾਡੀ ਚੌਂਕੜੀ ਨਹੀਂ ਵੱਜਦੀ ਤਾਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। 10 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਚੌਂਕੜੀ ਹੈ ਜੋ ਉਹ ਵੱਜਣ ਲੱਗ ਜਾਏਗੀ, ਅਗਰ ਤੁਸੀਂ ਜਿਵੇਂ ਆਪਾਂ ਤੁਹਾਨੂੰ ਕਸਰਤਾਂ ਦੱਸੀਆਂ ਉਦਾਂ ਹੀ ਤੁਸੀਂ ਕਰੋਗੇ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।